ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਫਰਵਰੀ ਮਹੀਨੇ ਦੀ ਪੈਨਸ਼ਨ ਦੀ ਦੂਜੀ ਲਿਸਟ ਦੇ ਬਾਰੇ ਅੱਜ ਗੱਲ ਕਰਾਂਗੇ। ਜਿਨ੍ਹਾਂ ਲੋਕਾਂ ਦੀ ਫਰਵਰੀ ਮਹੀਨੇ ਦੀ ਪਹਿਲੀ ਲਿਸਟ ਦੇ ਵਿੱਚ ਨਾਮ ਨਹੀਂ ਆਏ ਸੀ, ਯਾਨੀ ਕਿ ਉਹਨਾਂ ਥਾਵਾਂ ਦੇ ਨਾਮ ਨਹੀਂ ਆਏ ਸੀ ਜਿੱਥੇ ਕਿ ਪੈਨਸ਼ਨ ਆ ਚੁੱਕੀ ਹੈ, ਤੇ ਹੁਣ ਦੂਜੀ ਲਿਸਟ ਆ ਚੁੱਕੀ ਹੈ। ਇਹਦੇ ਵਿੱਚ ਦੇਖ ਲਿਓ ਤੁਸੀਂ, ਤੁਹਾਡਾ ਜਿਹੜਾ ਥਾਂ ਹੈ, ਸ਼ਹਿਰ ਹੈ, ਪਿੰਡ ਹੈ, ਕਸਬਾ ਹੈ, ਉਹਦਾ ਨਾਮ ਹੈ ਜਿਹੜਾ ਦੂਜੀ ਲਿਸਟ ਦੇ ਵਿੱਚ ਆਇਆ ਕਿ ਨਹੀਂ ਆਇਆ। ਨਾਲੇ ਇਸ ਵੀਡੀਓ ਦੇ ਵਿੱਚ ਇਹ ਵੀ ਗੱਲ ਕਰਾਂਗੇ ਕਿ 2500 ਪੈਨਸ਼ਨ ਹੈ ਕਿਸ ਨੂੰ ਮਿਲੇਗੀ। ਜੀ ਹਾਂ ਦੋਸਤੋ, ਕਿਹਨਾਂ ਕਿਹਨਾਂ ਲੋਕਾਂ ਨੂੰ 2500 ਪੈਨਸ਼ਨ ਮਿਲੇਗੀ, ਇਹਦੇ ਬਾਰੇ ਵੀ ਵੱਡੀ ਜਾਣਕਾਰੀ ਲੈ ਕੇ ਆਏ ਹਾਂ ਤੁਹਾਡੇ ਲਈ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਸਮਝ ਆ ਸਕੇ ਕਿ ਜਿਹੜੀ 2500 ਪੈਨਸ਼ਨ ਹੈ ਕਿਹਨਾਂ ਕਿਹਨਾਂ ਲੋਕਾਂ ਨੂੰ ਮਿਲੇਗੀ। ਜੇ ਤੁਸੀਂ ਉਹ ਯੋਗਤਾ ਪੂਰੀ ਨਹੀਂ ਕਰਦੇ ਤਾਂ ਹੋ ਸਕਦਾ ਕਿ ਤੁਹਾਡੀ ਜਿਹੜੀ ਪੈਨਸ਼ਨ ਬੰਦ ਹੋ ਸਕੇ ਅਤੇ ਤੁਹਾਨੂੰ 2500 ਮਿਲਣ ਜੇ ਮਿਲਣੀ ਹੋਈ ਤਾਂ ਉਹ ਵੀ ਨਹੀਂ ਮਿਲਣੀ। ਉਹਦੇ ਲਈ ਤੁਹਾਨੂੰ ਕੀ ਕਰਨਾ ਪਏਗਾ, ਸਾਰਾ ਕੁਛ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਫਰਵਰੀ ਮਹੀਨੇ ਦੀ ਜਿਹੜੀ ਪਹਿਲੀ ਲਿਸਟ ਅਸੀਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ, ਉਹਦੇ ਵਿੱਚ ਨਾਮ ਆਏ ਸੀ। ਕੁਝ ਲੋਕਾਂ ਦੇ ਨਾਮ ਨਹੀਂ ਆਏ ਸੀ, ਕਾਫੀ ਕਹਿ ਰਹੇ ਸੀ ਕਿ ਸਾਡੀ ਪੈਨਸ਼ਨ ਨਹੀਂ ਆਈ, ਤੇ ਉਹਨਾਂ ਦੀ ਪੈਨਸ਼ਨ ਦੀ ਲਿਸਟ ਹੈ ਜਿਹੜੀ ਹੁਣ ਜਾਰੀ ਹੋ ਚੁੱਕੀ ਹੈ। ਦੂਜੀ ਲਿਸਟ ਵਿੱਚ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਨਾਮ ਆਏ ਕਿ ਨਹੀਂ ਆਏ। ਆਓ ਚੱਲਦੇ ਹਾਂ ਮੇਨ ਅਪਡੇਟ ਵਿੱਚ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਹਾਂਜੀ ਦੋਸਤੋ, ਫਰਵਰੀ ਮਹੀਨੇ ਦੀ ਪੈਨਸ਼ਨ ਦੀ ਗੱਲ ਕਰੀਏ ਤਾਂ ਪੰਜਾਬ ਦੀਆਂ ਹੇਠਾਂ ਦਿੱਤੀਆਂ ਇਹਨਾਂ ਥਾਵਾਂ 'ਤੇ ਬਜ਼ੁਰਗ ਪੈਨਸ਼ਨ, ਵਿਧਵਾ ਪੈਨਸ਼ਨ, ਅਸਹਾਏ ਲੋਕਾਂ ਦੀ ਪੈਨਸ਼ਨ ਦੇ ਲਈ ਇੱਕ ਵੱਡੀ ਅਪਡੇਟ ਜਿਹੜੀ ਆਈ ਹੈ, ਉਹਦੇ ਲਈ ਆਪਾਂ ਗੱਲ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਪੈਨਸ਼ਨ ਹੈ ਗੜਦੀਵਾਲਾ ਦੇ ਵਿੱਚ ਜਿਹੜੀ ਪੈਨਸ਼ਨ ਇਹ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਪੰਘਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਆ ਚੁੱਕੀ ਹੈ ਅਤੇ ਟਾਂਡਾ ਉੜਮੁੜ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਆ ਚੁੱਕੀ ਹੈ। ਨਾਲੇ ਤੁਹਾਨੂੰ ਦੱਸ ਦਈਏ ਕਿ ਘਰੋਟਾ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਇਹ ਆ ਚੁੱਕੀ ਹੈ। ਕਲਾਨੌਰ ਦੀ ਗੱਲ ਕਰੀਏ ਤਾਂ ਕਲਾਨੌਰ ਦੇ ਵਿੱਚ ਵੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸ਼੍ਰੀ ਹਰਗੋਬਿੰਦਪੁਰ ਦੀ ਗੱਲ ਕਰੀਏ ਤਾਂ ਇੱਥੇ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਤਾਂ ਬੇਗੋਵਾਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਥਾਂ ਹੈ ਭੁਲੱਥ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਪੈਨਸ਼ਨ ਹੈ ਅਪਡੇਟ ਦਾ ਜਿਹੜਾ ਨੋਟੀਫਿਕੇਸ਼ਨ ਤੇ ਜਾਰੀ ਹੋ ਗਿਆ ਹੈ, ਪਰ ਕਈ ਵਾਰ ਕੀ ਹੁੰਦਾ ਕਿ ਲੋਕਾਂ ਦੀ ਜਿਵੇਂ ਬੈਂਕ ਦੇ ਵਿੱਚ ਜਾਂਦੇ ਆ, ਉੱਥੇ ਪੈਨਸ਼ਨ ਨਹੀਂ ਆਈ ਹੁੰਦੀ ਅਤੇ ਕਈ ਵਾਰ 2 ਤੋਂ 3 ਦਿਨ ਜਿਹੜੇ ਲੱਗ ਜਾਂਦੇ ਨੇ ਮੈਕਸੀਮਮ ਇਹ ਪੈਨਸ਼ਨ ਅਪਡੇਟ ਹੋਣ ਦੇ ਲਈ। ਜੇ ਤੁਹਾਡੀ ਪੈਨਸ਼ਨ ਜੇ ਮੰਨ ਲਓ ਅੱਜ ਨਹੀਂ ਆਉਂਦੀ ਤਾਂ ਹੋ ਸਕਦਾ ਕਿ ਆਉਣ ਵਾਲੇ 2 ਜਾਂ 3 ਦਿਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਜਿਹੜੀ ਅਪਡੇਟ ਹੋ ਸਕਦੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਢਿਲਵਾਂ ਦੀ, ਢਿਲਵਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਆ ਚੁੱਕੀ ਹੈ। ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਤਾਂ ਇੱਥੇ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਲਾਗੇ ਬੰਨੇ ਛੋਟੇ ਮੋਟੇ ਜਿੰਨੇ ਵੀ ਪਿੰਡ ਨੇ ਸੁਲਤਾਨਪੁਰ ਲੋਧੀ ਦੇ, ਤੁਸੀਂ ਇਹ ਮੰਨ ਕੇ ਚੱਲੋ ਕਿ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਜਿੰਨੇ ਵੀ ਪਿੰਡ ਨੇ ਛੋਟੇ ਮੋਟੇ, ਉਹਨਾਂ ਸਾਰਿਆਂ ਨੂੰ ਹੀ ਸੁਲਤਾਨਪੁਰ ਲੋਧੀ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਗੱਲ ਕਰੀਏ ਅੱਗੇ ਤਾਂ ਆਪਾਂ ਨੂਰ ਮਹਿਲ ਦੀ, ਨੂਰ ਮਹਿਲ ਦੇ ਵਿੱਚ ਵੀ ਪੈਨਸ਼ਨ ਜਿਹੜੀ ਅਪਡੇਟ ਆ ਗਈ ਹੈ।
ਅਗਰ ਇਹ ਅਪਰਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਅਪਡੇਟ ਕੀਤੀ ਜਾ ਚੁੱਕੀ ਹੈ। ਅਤੇ ਉਸ ਤੋਂ ਬਾਅਦ ਲੋਹੀਆਂ ਖਾਸ ਦੇ ਵਿੱਚ ਵੀ ਗੱਲ ਕਰੀਏ ਤਾਂ ਉੱਥੇ ਵੀ ਜਿਹੜੀ ਪੈਨਸ਼ਨ ਇਹ ਅਪਡੇਟ ਹੋ ਗਈ ਹੈ। ਬਿਲੱਗਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਹੋ ਗਈ ਹੈ। ਰਾਹੋਂ ਦੀ ਗੱਲ ਕਰੀਏ ਤਾਂ ਰਾਹੋਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਸਰਹੰਦ ਦੀ ਗੱਲ ਕਰੀਏ, ਸਰਹੰਦ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਜੇ ਤੁਹਾਡੀ ਪੈਨਸ਼ਨ ਹਾਲੇ ਤੱਕ ਨਹੀਂ ਆਈ ਤਾਂ ਤੁਹਾਡੀ ਪੈਨਸ਼ਨ ਇਸ ਲਿਸਟ ਦੇ ਅਨੁਸਾਰ ਆ ਗਈ ਹੈ। ਜੇ ਫਿਰ ਵੀ ਤੁਹਾਡੀ ਪੈਨਸ਼ਨ ਹਾਲੇ ਅਪਡੇਟ ਨਹੀਂ ਹੋਈ ਤਾਂ ਦੋਸਤੋ, ਤੁਸੀਂ 2 ਤੋਂ 3 ਦਿਨ ਵੇਟ ਕਰਨਾ ਹੈ, ਤੁਹਾਡੀ ਪੈਨਸ਼ਨ ਹੈ ਤੁਹਾਡੇ ਖਾਤੇ ਦੇ ਵਿੱਚ ਅਪਡੇਟ ਹੋ ਜਾਵੇਗੀ। ਉਸ ਤੋਂ ਬਾਅਦ ਗੱਲ ਕਰੀਏ ਤੇ ਆਪਾਂ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਜਿਹੜੇ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਵਿੱਚ ਵੀ ਜਿਹੜੇ ਲੋਕ ਵੱਸਦੇ ਨੇ, ਪਿੰਡ ਨੇ, ਉਹਨਾਂ ਦੇ ਵਿੱਚ ਵੀ ਫਤਿਹਗੜ੍ਹ ਸਾਹਿਬ ਦੇ ਨਾਲ ਹੀ ਪੈਨਸ਼ਨ ਅਪਡੇਟ ਕੀਤੀ ਗਈ ਹੈ। ਗੱਲ ਕਰੀਏ ਖਰੜ ਦੀ ਤਾਂ ਖਰੜ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪਿੰਡ ਪੈਨਸ਼ਨ ਦਾ ਜਿਹੜਾ ਅਪਡੇਟ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕੁਰਾਲੀ ਦੀ ਤਾਂ ਕੁਰਾਲੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਅਤੇ ਇਸ ਤੋਂ ਬਾਅਦ ਨਾਮ ਆਇਆ ਜੀ ਕੜੂਆਂ ਦਾ ਨਾਮ ਆਇਆ, ਇੱਥੇ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। 10 ਤੋਂ 15 ਕਿਲੋਮੀਟਰ ਦੇ ਨਾਲ ਨਾਲ ਜਿੰਨੇ ਵੀ ਪਿੰਡ ਲੱਗਦੇ ਨੇ, ਸਾਰਿਆਂ ਨੂੰ ਅਪਡੇਟ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਨਿਹਾਲ ਸਿੰਘ ਵਾਲਾ, ਨਿਹਾਲ ਸਿੰਘ ਵਾਲੇ ਦੇ ਨਾਲ ਨਾਲ ਜਿੰਨੇ 10-15 ਕਿਲੋਮੀਟਰ ਦੇ ਇਹਦੇ ਵਿੱਚ ਪਿੰਡ ਪੈਂਦੇ ਨੇ, ਉਹਨਾਂ ਨੂੰ ਵੀ ਇਹਦੇ ਨਾਲ ਹੀ ਕਵਰ ਕੀਤਾ ਗਿਆ ਹੈ। ਤੁਸੀਂ ਆਪਣੀ ਆਪਣੀ ਪੈਨਸ਼ਨ ਦਾ ਅਪਡੇਟ ਜਾ ਕੇ ਲੈ ਸਕਦੇ ਹੋ ਬੈਂਕ ਦੇ ਵਿੱਚ। ਹੋ ਸਕਦਾ ਕਿ ਜੇ ਅੱਜ ਨਹੀਂ ਆਈ ਤਾਂ 2-3 ਦਿਨਾਂ ਦੇ ਵਿੱਚ, ਆਉਣ ਵਾਲੇ 2-3 ਦਿਨ ਜਿਹੜੇ ਹੋਣਗੇ, ਉਹਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਜਾਰੀ ਕੀਤੀ ਜਾਏਗੀ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਬਾਘਾ ਪੁਰਾਣਾ, ਬਾਘਾ ਪੁਰਾਣਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਆ ਚੁੱਕੀ ਹੈ। ਜੇ ਤੁਹਾਡੀ ਪੈਨਸ਼ਨ ਹਾਲੇ ਅਪਡੇਟ ਨਹੀਂ ਹੋਈ ਤਾਂ ਤੁਸੀਂ ਵੀ 2 ਦਿਨ ਵੇਟ ਜ਼ਰੂਰ ਕਰਨਾ ਹੈ ਅਤੇ ਤੁਹਾਡੀ ਪੈਨਸ਼ਨ ਆ ਜਾਏਗੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਕੋਟਕਪੂਰਾ ਦੀ ਤਾਂ ਕੋਟਕਪੂਰਾ ਦੇ ਵਿੱਚ ਵੀ ਜਿਹੜਾ ਪੈਨਸ਼ਨ ਅਪਡੇਟ ਹੋ ਗਈ ਹੈ। 10 ਤੋਂ 15 ਕਿਲੋਮੀਟਰ ਦੇ ਨਾਲ ਨਾਲ ਜਿੰਨੇ ਛੋਟੇ ਮੋਟੇ ਪਿੰਡ ਲੱਗਦੇ ਨੇ, ਸਾਰਿਆਂ ਨੂੰ ਕੋਟਕਪੂਰਾ ਦੇ ਨਾਲ ਹੀ ਅਪਡੇਟ ਕੀਤਾ ਗਿਆ ਹੈ। ਮਮਦੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਆ ਚੁੱਕੀ ਹੈ। ਬੇਸਹਾਰਾ ਪੈਨਸ਼ਨ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਣ ਲੋਕਾਂ ਦੀ ਪੈਨਸ਼ਨ, ਇਹ ਸਾਰਿਆਂ ਨੂੰ ਜਿਹੜਾ ਕਵਰ ਕੀਤਾ ਗਿਆ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਜੀਰਾ ਦੀ ਤਾਂ ਜੀਰਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਜੀਰਾ ਦੇ ਨਾਲ ਨਾਲ ਜਿੰਨੇ ਵੀ 10-15 ਕਿਲੋਮੀਟਰ ਦੇ ਏਰੀਏ ਵਿੱਚ ਛੋਟੇ ਮੋਟੇ ਪਿੰਡ ਨੇ, ਸਾਰਿਆਂ ਨੂੰ ਜੀਰਾ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਗੱਲ ਕਰੀਏ ਉਸ ਤੋਂ ਬਾਅਦ ਮੱਖੂ ਦੀ, ਮੱਖੂ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਗਈ ਹੈ। ਉਸ ਤੋਂ ਬਾਅਦ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਗਈ ਹੈ। ਛੋਟੇ ਮੋਟੇ 10 ਕਿਲੋਮੀਟਰ ਦੇ, 15 ਕਿਲੋਮੀਟਰ ਦੇ ਵਿੱਚ ਜਿਹੜੇ ਫਾਜ਼ਿਲਕਾ ਪਿੰਡ ਦੇ, ਫਾਜ਼ਿਲਕਾ ਦੇ ਨਾਲ ਨਾਲ ਜਿਹੜੇ ਪਿੰਡ ਲੱਗਦੇ ਨੇ, ਉਹਨਾਂ ਸਾਰਿਆਂ ਨੂੰ ਫਾਜ਼ਿਲਕਾ ਦੇ ਨਾਲ ਹੀ ਅਪਡੇਟ ਕੀਤਾ ਗਿਆ ਹੈ। ਅਰਨੀਵਾਲਾ ਦੀ ਗੱਲ ਕਰੀਏ ਤਾਂ ਅਰਨੀਵਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਗਈ ਹੈ। ਭਿੱਖੀ ਦੀ ਗੱਲ ਕਰੀਏ ਤਾਂ ਭਿੱਖੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਗੱਲ ਕਰੀਏ ਜੋਗਾ ਦੀ ਤਾਂ ਜੋਗਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਭਾਦਸੋਂ ਦੀ ਗੱਲ ਕਰੀਏ, ਭਾਦਸੋਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਗਈ ਹੈ। ਛੋਟੇ ਮੋਟੇ 10 ਤੋਂ 15 ਕਿਲੋਮੀਟਰ ਦੇ ਏਰੀਏ ਦੇ ਜਿੰਨੇ ਪਿੰਡ ਪੈਂਦੇ ਨੇ, ਉਹਨਾਂ ਸਾਰਿਆਂ ਨੂੰ ਹੀ ਭਾਦਸੋਂ ਦੇ ਨਾਲ ਹੀ ਕਵਰ ਕੀਤਾ ਗਿਆ ਹੈ।
ਗੱਲ ਕਰੀਏ ਪਾਤੜਾਂ ਦੀ, ਤਾਂ ਪਾਤੜਾਂ ਤਹਿਸੀਲ ਦੇ ਵਿੱਚ ਵੀ ਸਾਰੇ ਤਹਿਸੀਲ ਦੇ ਨਾਲ ਨਾਲ ਜਿੰਨੇ ਪਿੰਡ ਕਵਰ ਹੁੰਦੇ ਨੇ ਇਸ ਤਹਿਸੀਲ ਦੇ ਵਿੱਚ, ਉਹਦੇ ਪਾਤੜਾਂ ਨੂੰ ਉਸ ਦੇ ਨਾਲ ਹੀ ਕਵਰ ਕਰ ਦਿੱਤਾ ਗਿਆ ਹੈ। ਸਾਰੀਆਂ ਤਹਿਸੀਲਾਂ ਨੂੰ, ਜਿਹੜੇ ਸਾਰੇ ਪਿੰਡ ਨੇ ਜਿਹੜੇ ਪਾਤੜਾਂ ਤਹਿਸੀਲ ਦੇ ਨਾਲ ਹੀ ਕਵਰ ਕੀਤੇ ਗਏ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਤਰਾਣਾ ਦੀ, ਤਾਂ ਸਤਰਾਣਾ ਨੂੰ ਵੀ ਇਸ ਦੇ ਨਾਲ ਹੀ ਕਵਰ ਕੀਤਾ ਗਿਆ। ਛੋਟੇ ਮੋਟੇ ਪਿੰਡ ਹੈ ਜਿਹੜੇ ਜਿਹੜੇ ਸਤਰਾਣਾ ਹਲਕੇ ਦੇ ਵਿੱਚ ਪੈਂਦੇ ਨੇ, ਸਾਰਿਆਂ ਨੂੰ ਹੀ ਸਤਰਾਣਾ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਚੱਬੇਵਾਲ ਦੀ ਗੱਲ ਕਰੀਏ ਤਾਂ ਚੱਬੇਵਾਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। 10 ਤੋਂ 15 ਕਿਲੋਮੀਟਰ ਦੇ ਵਿੱਚ ਵਿੱਚ ਜਿੰਨੇ ਵੀ ਪਿੰਡ ਪੈਂਦੇ ਨੇ ਛੋਟੇ ਮੋਟੇ, ਸਾਰਿਆਂ ਨੂੰ ਚੱਬੇਵਾਲ ਦੇ ਨਾਲ ਕਵਰ ਕੀਤਾ ਗਿਆ ਹੈ। ਮਹਿਤਪੁਰ ਦੇ ਵਿੱਚ ਵੀ ਗੱਲ ਕਰੀਏ ਤਾਂ ਪੈਨਸ਼ਨ ਅਪਡੇਟ ਹੋ ਗਈ ਹੈ। ਇਹਨਾਂ ਜਿਹੜੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਸਾਰੀਆਂ ਜਿਹੜੀਆਂ ਦੂਸਰੀਆਂ ਪੈਨਸ਼ਨ, ਸਾਰਿਆਂ ਨੂੰ ਕਵਰ ਕੀਤਾ ਗਿਆ। ਹੁਣ ਆਪਾਂ ਗੱਲ ਕਰੀਏ ਤਾਂ ਬਕਾਇਆ ਪੈਨਸ਼ਨਾਂ ਦੀ, ਠੀਕ ਹੈ। ਕਈਆਂ ਲੋਕਾਂ ਦੀ ਜਿਹੜੀ ਪਿਛਲੀ ਪੈਨਸ਼ਨ ਰਹਿੰਦੀ ਹੈ, ਜਿਹਨਾਂ ਨੂੰ ਹਾਲੇ ਤੱਕ ਪਿਛਲੇ ਮਹੀਨੇ ਦੀ ਪੈਨਸ਼ਨ ਨਹੀਂ ਮਿਲੀ ਹੈ, ਇਸ ਮਹੀਨੇ ਦੀ ਬਕਾਇਆ ਪੈਨਸ਼ਨਾਂ ਦੇ ਨਾਲ ਹੀ ਉਹਨਾਂ ਨੂੰ ਬਕਾਇਆ ਪੈਨਸ਼ਨਾਂ ਮਿਲ ਜਾਣਗੀਆਂ। ਤਾਂ 2500 ਪੈਨਸ਼ਨ ਬਾਰੇ ਕੀ ਅਪਡੇਟ ਆਇਆ? ਆਪਾਂ ਤੁਹਾਨੂੰ ਦੱਸਿਆ ਸੀ ਕਿ 2500 ਬਾਰੇ ਵੀ ਆਪਾਂ ਅਪਡੇਟ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਪੈਨਸ਼ਨ ਦੀ KYC ਜ਼ਰੂਰੀ ਹੈ। ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਕਿ ਪੈਨਸ਼ਨ ਰਕਮ ਵਧਾ ਕੇ 2500 ਰੁਪਏ ਕੀਤੀ ਜਾਵੇਗੀ। ਤਾਂ ਜਿਹੜੀ ਇਹ ਰਕਮ ਹੈ, ਹੋ ਸਕਦਾ ਕਿ ਇਹ ਜਿਹੜਾ ਹੁਣ ਬਜਟ ਆਏਗਾ, ਠੀਕ ਹੈ, ਫਰਵਰੀ ਦੇ ਲਾਸਟ 'ਚ ਜਾਂ ਫਿਰ ਤੀਸਰੇ ਮਹੀਨੇ ਦੇ ਸ਼ੁਰੂਆਤ ਦੇ ਵਿੱਚ, ਇਹਦੇ ਵਿੱਚ 2500 ਪੈਨਸ਼ਨ ਦੀ ਕੋਈ ਗੱਲਬਾਤ ਕੀਤੀ ਜਾਵੇ। ਉਮੀਦ ਤਾਂ ਇਹੀ ਹੈ ਕਿ ਜਿਹੜੀ 2500 ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਕੀਤੀ ਜਾਵੇ, ਤਾਂ ਜੋ ਸਰਕਾਰ ਦੇ ਉੱਤੇ ਲੋਕਾਂ ਦਾ ਯਕੀਨ ਬਣਿਆ ਰਹੇ। ਅਗਰ ਨਹੀਂ ਬਣਿਆ ਰਹਿੰਦਾ ਤਾਂ ਅਗਲੀ ਵਾਰ ਇਹ ਹੋ ਸਕਦਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਨਾ ਆਵੇ। ਤੁਹਾਡਾ ਕੀ ਕਹਿਣਾ ਇਹਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਤੁਹਾਨੂੰ ਦੱਸ ਦਈਏ ਕਿ ਜੇ ਤੂੰ 2500 ਪੈਨਸ਼ਨ ਲੱਗਦੀ ਹੈ, ਇਹਦੇ ਲਈ ਕੀ ਕੀ ਗੌਰ ਤੁਹਾਨੂੰ ਕਰਨਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ 60 ਸਾਲ ਉਮਰ ਹੋਣੀ ਜ਼ਰੂਰੀ ਹੈ ਜਿਹਦੀ ਪੈਨਸ਼ਨ ਲੱਗੀ ਹੋਈ ਹੈ, ਠੀਕ ਹੈ। ਅਤੇ ਕੁਝ ਕੈਟੇਗਰੀ ਨੇ, ਉਹਨਾਂ ਦੀ 58 ਸਾਲ ਹੋ ਸਕਦੀ ਹੈ, ਜਿਵੇਂ ਕਿ ਔਰਤਾਂ ਨੇ। ਅਤੇ ਇੱਕ ਪੰਜਾਬ ਦਾ ਪੱਕਾ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡਾ, ਠੀਕ ਹੈ। ਪੰਜਾਬ ਰੈਜੀਡੈਂਸ ਕਹਿ ਸਕਦੇ ਹਾਂ ਆਪਾਂ ਉਹਨੂੰ, ਰਿਹਾਇਸ਼ੀ ਪ੍ਰਮਾਣ ਪੱਤਰ ਕਹਿ ਸਕਦੇ ਹਾਂ। ਅਤੇ ਆਧਾਰ ਕਾਰਡ ਤੁਹਾਡਾ ਬੈਂਕ ਖਾਤੇ ਨਾਲ ਲਿੰਕ ਹੋਣਾ ਚਾਹੀਦਾ ਜਿਹਦੇ ਵਿੱਚ ਤੁਹਾਡੀ ਪੈਨਸ਼ਨ ਆਉਂਦੀ ਹੈ। ਅਤੇ ਆਮਦਨ ਤੈਅ ਸੀਮਾ ਤੋਂ ਘੱਟ ਹੋਣੀ ਚਾਹੀਦੀ ਹੈ, ਜਿਵੇਂ ਕਿ ਮੰਨ ਲਓ 2 ਲੱਖ ਰੁਪਏ ਦੀ ਸੀਮਾ ਰੱਖ ਦਿੱਤੀ ਹੈ ਤਾਂ 2 ਲੱਖ ਤੋਂ ਘੱਟ ਘੱਟ ਹੋਣੀ ਚਾਹੀਦੀ ਹੈ ਤੁਹਾਡੀ ਪੈਨਸ਼ਨ, ਇਸ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਇਹ ਕੁਝ ਗੱਲਾਂ ਸੀ ਜਿਹੜੀਆਂ ਤੁਸੀਂ ਗੌਰ ਕਰਨੀਆਂ ਨੇ। ਸਭ ਤੋਂ ਪਹਿਲਾਂ ਵੱਡੀ ਗੱਲ ਇਹ ਹੈ ਕਿ ਤੁਹਾਡਾ ਆਧਾਰ ਕਾਰਡ ਤੁਹਾਡੇ ਬੈਂਕ ਖਾਤੇ ਦੇ ਨਾਲ ਲਿੰਕ ਹੋਣਾ ਚਾਹੀਦਾ ਅਤੇ ਤੁਹਾਡਾ ਜਿਹੜਾ ਮੋਬਾਇਲ ਨੰਬਰ ਹੈ ਆਧਾਰ ਕਾਰਡ ਦੇ ਨਾਲ ਅਤੇ ਫੋਨ ਨੰਬਰ ਤੁਹਾਡਾ ਬੈਂਕ ਦੀ ਕਾਪੀ ਦੇ ਨਾਲ ਅਪਡੇਟ ਹੋਣਾ ਚਾਹੀਦਾ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਅਪਡੇਟਾਂ ਦੇ ਬਾਰੇ ਪਤਾ ਲੱਗਦਾ ਰਹੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।